ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਨੰਦਗੜ੍ਹ ਵਿੱਚ ਨਗਰ ਕੀਰਤਨ ਸਜਾਇਆ ਗਿਆ। ਪਿੰਡ ਦੇ ਵਿੱਚ ਜਾਣ ਦੀ ਬਿਲਕੁਲ ਤਿਆਰੀ ਹੈ ਜੀ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ, ਸ਼ੁਰੂਆਤ ਹੋ ਚੁੱਕੀ ਹੈ। ਪੰਜ ਪਿਆਰੇ ਸਜ ਕੇ ਤਿਆਰ ਨੇ, ਦੇਖ ਸਕਦੇ ਹੋ ਤੁਸੀਂ ਤਸਵੀਰਾਂ ਜੀ, ਸ਼ੁਰੂਆਤ ਹੋ ਚੁੱਕੀ ਹੈ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ ਨੇ, ਦੇਖ ਸਕਦੇ ਹੋ ਤੁਸੀਂ। ਪਹਿਲਾ ਪੜਾਅ ਮਜ਼੍ਹਬੀ ਸਿੱਖ ਤੇ ਗੰਡਾਸੇ ਸਿੰਘ ਭਾਈਚਾਰੇ ਨੇ ਲੰਗਰ ਲਾਇਆ ਜੀ ਪਹਿਲੇ ਪੜਾਅ ਤੇ। ਪਹਿਲੇ ਪੜਾਅ ਤੇ ਗੁਰੂ ਗ੍ਰੰਥ ਸਾਹਿਬ ਜੀ ਇੱਥੇ ਪਹੁੰਚੇ ਜੀ। ਵੱਡੀ ਗਿਣਤੀ ਵਿੱਚ ਸੰਗਤਾਂ ਦੇਖ ਸਕਦੇ ਹੋ ਤੁਸੀਂ, ਬੜਾ ਉਤਸ਼ਾਹ ਵਾ। ਦੇਖ ਸਕਦੇ ਹੋ ਤੁਸੀਂ, ਹਰ ਸਾਲ ਦੀ ਤਰ੍ਹਾਂ ਨਗਰ ਕੀਰਤਨ ਕੱਢਿਆ ਜਾਂਦਾ ਜੀ ਪਿੰਡ ਨੰਦਗੜ੍ਹ ਦੇ ਵਿੱਚ। ਇਸ ਵਾਰ ਵੀ ਸੰਗਤਾਂ ਵੱਡੀ ਗਿਣਤੀ ਵਿੱਚ ਪਹੁੰਚੀਆਂ ਜੀ।
ਜਿਹੜੀ ਪਾਈਪ ਲਾਈ ਆ, ਉਹ ਨਾਲ ਉਹ ਐਂਡ ਫੇਰ ਵੱਧੇ।
ਮਲੇਸ਼ੀਆ 'ਚ ਬੈਠੇ ਦੇਖ ਰਹੇ ਉੱਥੋਂ ਪਾਕਿਸਤਾਨ ਦੇ ਵਿੱਚ ਆ ਰਹੇ ਨੇ।